ਅਰਜਨ ਬੇਲੀ ਨੂੰ ਬਾਈ Radil ਟਾਇਰ ਪੰਦਰਾਂ ਦੇ। ਲਓ ਜੀ ਬਾਈ, ਆਹ ਟਾਇਰਾਂ ਦਾ ਵੀ ਸੌਦਾ ਮਾਰ ਲਿਆ ਅੰਕਲ।
ਇਹ ਜੀ ਕਿਸੇ ਨੇ ਜੀਪ ਤੇ ਕਢਾਏ ਤੇ ਟਾਇਰ ਜਮੇ ਹੀ ਨਵੇਂ ਆ, ਸਾਡੇ ਘਸ ਗਏ ਤੇ ਪਿੰਡ।
ਅੱਛਾ,
ਫਿਰ ਮੈਂ ਜੱਗੇ ਨੂੰ ਫੋਨ ਕਰਿਆ ਵੀ ਬਾਈ ਪੰਜ ਹਜ਼ਾਰ ਦੇ ਕਹਿੰਦਾ ਟਾਇਰ, ਵੈਸੇ ਠੀਕ ਆ ਇਹ।
ਸੌਦਾ ਮਾ ਸੌਦਾ ਵੱਜ ਗਿਆ ਆਪਣਾ।
ਸੌਦਾ ਲੈ ਲੈ ਜੀ, ਬਸ ਸੌਦਾ ਗਿਆ।
ਆ ਵੀ ਲੈ ਲੈ ਬਾਈ ਅਰਜਨ ਵੈਲੀ ਵਾਸਤੇ। ਲਓ ਜੀ ਬਾਈ, Hem ਟਾਇਰ ਵਾਲਿਆਂ ਦੇ ਫੇਰ ਪਹੁੰਚੇ ਆ। ਪਹਿਲਾਂ ਤਾਂ ਇੱਧਰ ਅੰਕਲ ਨੂੰ ਮਿਲੋ।
ਠੀਕ ਆ, ਸਾਡਾ ਸਰਦਾ ਨਹੀਂ ਬਾਈ ਬਿਨਾ ਫਿਰ।
ਹਾਂ
ਹਾਂਜੀ, ਅੱਜ ਡਾਕਟਰ ਸਾਹਿਬ ਦੇ ਟਾਇਰ ਗੱਡੀ ਦੇ ਪਾਉਣੇ ਆ ਜੀ।
ਬਾਈ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਵਗੈਰਾ ਸਰਦਾ ਨਹੀਂ ਉਰੇ ਆਏ ਬਗੈਰ?
ਨਾ ਜੀ ਨਾ, ਅੱਖਾਂ ਮੀਚ ਕੇ ਆ ਜੀਦਾ।
ਹਾਂ
ਵੀਹ ਰੁਪਏ ਤਸੱਲੀ ਆ, ਕਦੇ ਵੀ ਰੇਟ ਕਰੇ ਆਪਾਂ ਤੇ ਜਿਹੜਾ ਤੁਹਾਡਾ ਮਨ ਕਰਦਾ ਬਾਈ ਪਾ।
ਨਹੀਂ ਅੰਕਲ, ਚੀਜ਼ ਕਿਹੜੀ ਪਾਈ ਆਪਾਂ ਨੇ ਹੁਣ? ਇੱਕ ਨੰਬਰ
ਇਹਨਾਂ ਨੂੰ ਪਤਾ ਸਿਰੇ ਦੀ ਪਾਤੀ ਬਾਈ ਨੇ।
ਕਿਹੜਾ ਟਾਇਰ ਪਾਉਣਾ ਜੀ ਆਪਣੇ?
ਵਧੀਆ ਬਾਤ ਆ, ਕੰਪਨੀ 'ਚ ਬਾਤ ਆ ਵੀ ਆਮ ਇਹ ਗੱਡੀਆਂ ਦੇ ਵਿੱਚ ਵੀਹ ਇੰਚ 'ਚ ਨੱਬੇ ਪਚਾਨਵੇਂ ਪਰਸੈਂਟ ਲੋਕ ਚਾਈਨਾ ਹੀ ਪਾਉਂਦੇ ਨੇ, ਆਪਾਂ ਕੰਪਨੀ 'ਚ ਪਾਤਾ।
ਨਾ ਨਾ ਠੀਕ ਹੈ। ਅੱਛਾ ਜੀ, ਨਾ ਨਾ ਠੀਕ ਹੈ ਜੀ।
ਰੇਟ ਵੀ ਥੋੜ੍ਹਾ ਜਿਹਾ ਜਾਇਜ਼ ਰੱਖਿਆ ਵੀ ਕੰਪਨੀ ਦਾ ਮਤਲਬ ਇਹ ਨਹੀਂ ਵੀ ਵੀ ਸੂਈ ਉੱਤੇ ਨਹੀਂ ਚੱਕੀ, ਥੱਲੇ ਹੀ ਰੱਖੀ।
ਨਾ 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 ਠੀਕ ਹੈ। ਬਿੰਦਰ ਬਾਈ, ਬਿੰਦਰ ਬਾਈ ਕਰ ਦੇਣਾ ਸੱਪ ਚੌਕੜਾ
ਇਹ ਗੱਲ ਜੀ। ਹਾਂ ਹਾਂ, ਚੌਕੜੇ ਪਾਉਣਾ। ਦੋ ਦੀ ਗੱਲ ਨਹੀਂ ਬਣਦੀ ਯਾਰ।
ਵੀ ਦਹੀਂ ਪਾਣੀ ਆ। ਦੋ ਦੀ ਗੱਲ ਨਹੀਂ ਬਣਦੀ।
ਦੋ ਦੀ ਗੱਲ ਨਹੀਂ ਬਣਦੀ ਚੌਕੜਾ।
ਦੋ ਇੱਕ ਵਾਰ ਪਵਾ ਲਾ, ਦੋ ਸਾਲ ਨੂੰ ਫੇਰ ਦੂਏ ਦੋ ਪਵਾ ਲਾ, ਫੇਰ ਜਾਨੂੰ ਦੂਏ ਫੇਰ ਕਹਿ ਜਾਂਦੇ ਆ ਚੌਕੜੇ।
ਹੂੰ ਚਾਰ ਇੱਕ ਬਰਾਬਰ ਚੱਲੂਗੇ। ਹਾਂ
ਹੁਣ ਤਾਂ ਬਾਈ ਨੇ ਐਂ ਦੱਸਿਆ ਵੀ ਗੱਡੀ ਪਤਾ ਹੀ ਨਹੀਂ ਲੱਗੂਗਾ ਵੀ ਜਾਂਦੀ ਆ ਕਿ ਨਹੀਂ। ਹਾਂਜੀ, ਥੋੜੀ ਜਿਹੀ ਟਾਇਰ ਆਪਣੇ ਥੋੜੇ ਘਸ ਗਏ ਤੇ ਹੁਣ ਚੱਲ ਜੇ ਘੱਟ ਘਸਿਆ ਕੀਮਤ ਪੈ ਜੂ ਟਾਇਰੇ ਡਾਕਟਰ
ਵੀ ਵਿਸ਼ਮੀ ਚੱਲੂਗੀ, ਆਵਾਜ਼ ਨਹੀਂ ਕਰੂਗੀ। ਆਪਣੇ ਟਾਇਰਾਂ 'ਚ ਕਿਆ ਚੱਕਰ ਪੈ ਗਿਆ ਤਾਂ ਬਾਈ?
ਮੈਂ ਹੁਣ ਕੱਸਦੇ ਹੁਣ।
ਸਾਹਿਬ, ਜੇ ਘੱਟ ਘਸਿਆ ਟਾਇਰ ਆਪਣੇ ਤੋਂ ਫਿਰ ਘੱਟ ਹੋ ਜਾਣਗੇ।
ਆਪਣੇ ਹੁਣ ਛਪੰਜਾ ਹਜ਼ਾਰ ਪਰ ਟਾਇਰ ਉਹ ਪਵਾਏ ਨਾ, ਛਪੰਜਾ ਹਜ਼ਾਰ ਪਵਾਏ ਵੀਰੇ।
ਹਾਂ, ਛਪੰਜਾ ਹਜ਼ਾਰ ਚੱਲ ਗਈ।
ਹਾਂ ਵੀ ਇੰਨੇ ਕੇ ਕੱਢਦੇ ਬਾਈ ਟਾਇਰ ਛਪੰਜਾ ਪੰਜਾਹ ਛਪੰਜਾ ਹਜ਼ਾਰ। ਬਾਕੀ ਗੱਡੀ ਲਾਤੀ ਟਿਕਾਣੇ ਬਾਈ। ਬਾਕੀ ਅੰਕਲ ਹੁਣ ਟਰੈਕਟਰ ਦੇ ਟਾਇਰ ਵੀ ਦਿਖਾਉਣੇ ਆ।
ਪਾਉਣ ਲੱਗੇ ਆਪਾਂ ਉਹ ਤਾਂ ਲੈ ਲਈ ਪਵਾ। ਹੁਣ ਸਾਡੇ ਸਾਲੇ ਘੱਟ ਰੱਖ ਦਾ ਤੇਰਾ ਡੈਡੀ ਹਜ਼ਾਰ ਹਜ਼ਾਰ ਦਾ ਨਿਕਲਦਾ ਉਹਨਾਂ ਟਾਇਰ ਵੀ ਦੋ ਦੋ ਹਜ਼ਾਰ ਦਾ। ਹਾਂ,
ਅੰਕਲ ਮੁੰਡੇ ਨੂੰ ਭਰਦਾ ਜੀ ਬਾਈ ਦੇ।
ਸ਼ੌਂਕ ਹੀ ਆ, ਕਹਿੰਦਾ ਮੈਂ ਨਵੇਂ ਟਾਇਰ ਕਿੱਥੇ ਜਾਂਦੇ ਤੇ ਤੇ ਮੈਂ ਤੇ ਪਹਿਲਾਂ ਪਤਾ ਨਹੀਂ ਕਰਦਾ ਨਾ ਪੁੱਤ ਪੈਸੇ ਖਾ
ਵੀਰੇ ਆਹ
ਲੱਗਦੇ ਨਹੀਂ ਆ ਨਵੇਂ, ਚੱਲੀ ਜਾਣਾ ਦਾ ਕੰਮ ਅਜੇ।
ਆਹ ਟਾਇਰ ਅੰਕਲ ਪੁੱਛਦਾ ਵੀ ਵੇਚਣੇ ਇਹ।
ਉਹ ਤਾਂ ਵਿਕੇ ਹੋਈ ਆ।
ਲੈ ਲਓ, ਲੈ ਲਓ, ਜਿੰਨੇ ਮਰਜ਼ੀ ਲੈ ਲਓ।
ਉਹ ਯਾਰ ਜਿਹੜੇ ਇਹ ਟਾਇਰ ਆ ਇਹ ਇੱਕ ਗੇਟਾਂ ਦੇਖਦਾ ਆਪਣੇ ਇਹ ਇੱਕ ਇੱਕ ਹੋਰ ਕਿੱਥੇ ਆ?
ਆਹੀ ਆਹੀ ਇੱਕ ਫੁੱਟੇ ਆ, ਸਾਰੇ ਇੱਕੇ ਜਿਹੇ ਆ।
ਇੱਕ ਜਿਹੀ ਬਾਈ ਇਹ।
ਕਿਹੜੇ ਇੱਕ ਹੋਣੇ ਜੀ ਯਾਰ।
ਇਹ ਜੀਪ ਤੇ ਲਾਏ ਵੇ ਆ।
ਅੱਛਾ, ਤਾਂ ਫਿਰ ਤਾਂ ਲੈ ਜਾਣੇ ਪੈਣਗੇ।
ਹਾਂਜੀ।
ਅੰਕਲ ਟਰੈਕਟਰ ਵਾਲੇ ਵੀ ਦੇਖ ਲਾ ਜਾ, ਟਰੈਕਟਰ ਵਾਲੇ ਵੀ ਦੇਖ ਲਾ, ਹੁਣ ਆਇਆ ਤਾਂ ਪਿਆ ਇਹ।
ਹਾਂਜੀ,
ਅੰਕਲ ਗੱਲ ਸੁਣ ਮੇਰੀ, ਜਿੱਦਣ ਆਪਣਾ ਅਰਜਨ ਛੱਡਿਆ ਤਾਂ ਜੇ ਕਿਤੇ ਰੇਡੀਅਲ ਟਾਇਰ ਹੁੰਦਾ ਪਾਣੀ ਵਾਲਾ।
ਹਾਂਜੀ। ਜੇ ਬਾਈ ਢਾਈ ਮਿੰਟ ਦੀ ਗਰੰਟੀ ਦੀ, ਜਿਹੋ ਜਿਹਾ ਬਾਈ ਜੱਗੇ ਬੌਸ ਨੇ ਹੱਥ ਲਾਏ, ਮੈਂ ਰੱਬਾ ਢਾਈ ਮਿੰਟ ਚ ਜੱਗਾ ਹੀ ਜੱਗਾ ਹੋ।
ਹਾਂ, ਇੰਜਣ ਨਹੀਂ ਮੁੜਿਆ ਪਿੱਛੇ ਬਾਈ, ਨਜ਼ਾਰਾ ਲਿਆ ਤਾਂ।
ਹਾਂਜੀ।
ਉਦਣ ਸਾਨੂੰ ਚਾਹੀਦਾ ਸੋਲਾਂ ਦਾ ਰੇਡੀਅਲ। ਆ ਲੈ ਅੰਕਲ, ਛੋਟਾ ਵੀ ਰੇਡੀਅਲ ਆਉਂਦਾ ਹੈ ਬਾਰਾਂ।
ਪਰ ਆਮਨੇ ਗੱਲ ਇੱਕ ਹੋਰ ਵੀ ਆ ਵੀ ਜਿੰਨਾ ਚੱਲ ਐਡੇ ਇਕੱਠ ਦੇ ਵਿੱਚ ਨੌ ਬੋਲਣਾ ਵੀ ਇੱਕ ਪਿੰਡ ਦੀ ਸ਼ਾਨ ਏ ਮੰਨ ਯਾਰ।
ਹਾਂ ਹੂੰ ਅੰਕਲ ਤੁਹਾਨੂੰ ਦੱਸ ਕੇ ਨਹੀਂ ਗਿਆ ਸੀ?
ਨਹੀਂ ਦੱਸਿਆ ਨਹੀਂ ਜੀ ਮੈਨੂੰ ਹੈਗਾ ਬਈ ਮਾਲਾਂ ਵਾਲਾ ਜੱਗਾ ਬਾਈ ਦੇ ਬਿਨਾਂ ਟਾਇਰ ਤੇ ਟਾਈਮ ਚਲਾਤਾ ਟਰੈਕਟਰ, ਮੈਂ ਨਾ ਰਖਾਉਂਦਾ ਨਾਮ ਦੀ ਨਹੀਂ ਆਏ ਮੰਨ ਵੀ ਸਾਲਾ ਲੱਖ ਰੁਪਇਆ ਨਾਮ ਮਿਲ ਗਿਆ।
ਹੂੰ
ਜੇ ਸਰਦਾਰ ਜੀ ਇੰਨੇ ਇਕੱਠੇ ਲੋਕ ਬਾਡੀਆਂ ਚੱਕ ਚੱਕ ਦੇਖਦੇ ਨੇ ਬਾਈ ਦੇ ਹੱਥ ਲੱਗੇ ਵੇ, ਦੇਖ ਲਾ ਭੱਠੀਆਂ ਗਰਮ ਹੋ ਗਈਆਂ ਲੋਕਾਂ ਦੇ, ਵੱਢ ਫਾਹੇ ਵੱਢਦਾ ਆਇਆ।
ਨਾ ਇੱਕ ਗੱਲ ਹੈ, ਸੂਈ ਨਹੀਂ ਚੱਕੀ ਟਰੈਕਟਰ ਨੇ। ਹੂੰ ਇਹੀ ਗੱਲ ਬਾਈ ਜੱਗੇ ਬਹੁਤ ਦੀ ਇੱਕ ਨੰਬਰ ਹੈ ਵੀ ਟਰੈਕਟਰ ਹੀਟ ਨਹੀਂ ਹੁੰਦਾ ਹੈਗਾ।
ਹਾਂਜੀ ਕਿੱਥੇ ਜੀ
ਅੰਕਲ ਮੂਰੇ ਵਾਲੇ ਟਾਇਰ ਤਾਂ ਨੀ ਲੈ ਕੇ ਜਾਣੇ ਟਰੈਕਟਰ ਨੂੰ, ਉਹ ਬੜੇ ਦੋ ਫੁੱਟੇ।
ਉਹ ਨਹੀਂ ਲੈਣੇ ਆ ਲੈ ਜਣ ਦੋ ਉਹ ਇਹ ਤਾਂ ਊਂ ਫੇਰ ਮਾੜਾ ਜਿਹਾ ਕੰਮ ਸਾਰਿਆਂ ਨੂੰ ਮਹੀਨਾ ਲਾ ਦੇਣਗੇ।
ਇਹਦਾ ਬੱਚਾ ਹੈ ਯਾਰ, ਇਹ ਫਿਰ ਲੁੰਦੇ ਚ ਲੈ ਕੇ ਜਾਣੇ ਆ,
ਹਾਂ ਲਾਹੌਰ ਕਿਤੇ ਉੱਥੇ ਬਾਈ ਨੂੰ ਉਹ ਆ
ਪੈਸੇ ਨੀ ਦੇਣੇ ਅੰਕਲ।
ਲੈ ਉਹ ਉਹਨੇ ਉਰੇ ਤਾਂ ਆ ਗੱਲ ਤਾਂ ਸੁਣ।
ਹਾਂ ਕਿ ਗਿਫਟ ਆਹ ਲੈ ਯਾਰ ਅੰਕਲ, ਇੱਧਰ ਆ ਦੇਖ ਬਈ,
ਉਹ ਨਹੀਂ
ਲੈ ਆਦਾ ਏ ਅੰਕਲ ਰੇਡੀਅਲ ਟਾਇਰ ਦਿਖਾ ਮਾਇਆ ਪੰਦਰਾਂ ਦਾ ਫਿਰ। ਆਹ ਟਾਇਰ ਹੁੰਦੇ ਨਾ ਬਾਈ ਜੀ ਉਦਣ ਟਰੈਕਟਰ ਨੂੰ ਕਮਾਂਡਰ, ਇਹ ਬੀਕੇਟੀ ਕਮਾਂਡਰ ਹੈ ਰੇਡੀਅਲ। ਇਹ ਗੱਲ ਹੋਰ ਹੋਣੀ ਤੀ।
ਉਹ ਲੈ ਮੈਂ
ਇਹਦੀ ਵੀ ਅਲਾਈਨਮੈਂਟ ਵਗੈਰਾ ਸਾਰਾ ਕੁਝ ਰਿਮ ਰੂਮ ਖਿੱਚੇ ਹਨਾ।
ਆ ਆ ਬੀਕੇਟੀ ਦਾ ਪੰਦਰਾਂ ਨੌ ਅਠਾਈ ਦਾ। ਬਿੰਦਰ ਬਾਈ ਜੇ ਕਿਤੇ ਆਹ ਟਾਇਰ ਹੁੰਦਾ ਨਾ ਉਦਣ ਜਿੱਦਣ ਛੱਡਿਆ ਦਾ ਪਾਣੀ ਪਾ ਕੇ ਚਿੱਬ ਕਰ ਦੇਣੇ ਤੇ ਵੇਪਾਂ ਨੇ। ਆਹ ਤਾਂ
ਵੀਰ ਖਲਵਾ ਦੇ ਫਿਰ, ਬਹੁਤ ਟਾਈਮ ਲੱਗ ਜਾਣਾ।
ਦੇਖੋ ਬਾਈ ਟਾਇਰੇ ਟਾਇਰ, ਆਹ ਟਾਇਰ ਵੀ ਸੋਹਣੇ ਲੱਗਦੇ ਯਾਰ ਮੈਨੂੰ। ਇੱਕ ਦੇਖਿਆ ਮੈਂ ਆਹ ਗੁੱਡੀ ਗਿੱਲ ਤੇ ਆਹ ਜ਼ਿਆਦਾ ਸਜਦੀ।
ਆਹ ਵਧੀਆ ਲੱਗਦੇ ਹਲੇ।
ਇਹ ਜਿਹੜਾ ਕੱਟ ਵਾਲਾ ਹੈ ਆਹ ਤਾਂ ਫਿਰ ਥੋੜੇ ਟਾਈਮ ਬਾਅਦ ਬੁਰਾ ਲੱਗਦਾ ਹੈ। ਦੇਖਿਆ ਨਾ
ਇਹਦਾ ਰੋਬ ਕਿੰਨਾ ਟਾਇਰ ਦਾ ਇਹਦਾ।
ਕਿਹੜੇ ਦਾ? ਹਾਂ ਇਹਦਾ ਰੋਬ ਜ਼ਿਆਦਾ ਹੈ। ਇੱਕ ਆਹ ਦੇਖ ਲੈ, ਆਹ ਦੇਖ ਲੈ ਹਰੀਤ ਬਾਈ, ਆਹ ਟਾਇਰ ਪਾ ਲੈ, ਦੇਖ ਲੈ ਮਿੰਦਰ ਬਾਈ, ਆਹ ਪਾ ਲਓ, ਦੇਖ ਲੈ ਗੱਡੀ ਨੂੰ ਪਾਉਣਾ। ਉਹ ਡਾਕਟਰ ਆਹ ਪਾ ਲੈ ਯਾਰ ਗੱਡੀ ਨੂੰ। ਦੇਖੀ ਕਿੰਨੇ- ਇੱਕ ਟਾਇਰ ਆ ਕਦੋਂ ਇਹ ਕਿੱਕੇ ਹੈ ਹੈਂ?
ਦੋ ਟਾਇਰ ਦਾ ਇੱਕ ਬਣਾ ਹੋਇਆ।
ਬੱਲਾ ਬੱਲਾ, ਇਹ ਵੀ ਪੈਂਦੇ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ।
ਦੇਖੀ ਵੀਰ ਮੜੇ
ਲੈ ਭਾਈ ਗੁੱਲੀਆਂ ਪ੍ਰੈਸ਼ਰ ਮਸ਼ੀਨ ਗੱਲ।
ਆ ਫੋਟੋ ਤੇ ਜੇ ਆਪਾਂ ਟਾਇਰ ਟਾਇਰ ਲੈਣੇ ਹੋਣ
ਬਾਕੀ ਗਾਲਾਂ ਨਾ ਗਾਲ
ਲਓ ਜੀ ਬਾਈ ਇੱਕ ਟਾਇਰ ਪੋ ਰਿਮ ਕੋ ਟਾਇਰ ਚੜ ਗਿਆ, ਦੂਆ ਵੀ ਚੜ ਗਿਆ।
ਮੈਂ ਤੁਹਾਨੂੰ ਤਾਂ ਕਿਹਾ ਇੱਧਰ
ਹੁਣ ਪੁਰਾਣੇ ਕਿੱਥੇ ਗਏ ਪੁਰਾਣੇ ਟਾਇਰ?
ਪੁਰਾਣੇ ਭਾਈ ਸਾਡੇ ਨਵੇਂ ਜਮੀ ਸਾਂਭ ਕੇ ਰੱਖੀ, ਲੜਾ ਨਾ ਦਈ ਉਰੇ ਕਿਤੇ। ਹਾਂ ਇਹ ਤਾਂ ਇੱਕ ਸ਼ੌਂਕ ਨੂੰ ਪਵਾ ਲਿਆ, ਇਹ ਤਾਂ ਜਾਣੇ ਨਹੀਂ ਤੇ ਹੈਗੇ।
ਨਵੇਂ ਆ ਇਹ।
ਚੱਲ ਵੀ ਯਾਰ ਕਰ ਫਿੱਟ।
ਲੈ ਵੀ ਡਾਕਟਰਾਂ ਬਣ ਗਈ ਗੱਲ। ਲਓ ਜੀ ਬਾਈ ਟਾਇਰ ਆ ਗਿਆ ਨਵਾਂ।
ਫੇਰ ਚਾਰ ਹਾਲ ਕਿਤੇ ਜਾਣੇ ਅਜੇ।
ਅੰਕਲ ਕਹਿੰਦਾ ਟਾਇਰ ਬਦਲਾਉਣ ਦੀ ਲੋੜ ਨਹੀਂ ਸੀ, ਧੱਕੇ ਤੇ ਹੀ ਬਦਲਾਤੇ।
ਉਹ ਪੈਸਾ ਬਹੁਤ ਦਾ ਡਾਕਟਰ
ਹਾਂ, ਦਬਦਾ ਨਹੀਂ, ਦਬਦਾ ਨਹੀਂ ਹੈ।
ਉਹ ਵੀ ਨਹੀਂ ਰੱਖਦਾ ਪੈਸਾ ਹੈ ਬਹੁਤ।
ਕੋਮੋ ਕੰਪਨੀ ਦੇ ਪਵਾਏ ਬਾਈ। ਦੇਖੋ, ਕਰੋ ਚੈੱਕ, ਲੁੱਕ ਦੇਖ ਬਾਈ। ਹੁਣ ਹੁਣ ਰੋਡ ਦੱਸੂਗਾ ਵੀ ਸਾਇਲੈਂਟ ਚੱਲਦੀ ਕਿ ਨਹੀਂ, ਵੀ ਜਿਹੜੀ ਗੱਲ ਬਾਈ ਹੋਈ ਹੈ।
ਗੱਡੀ ਤਾਂ ਹੁਣ ਦੇਖਣੀ ਵੀ ਹਾਂ
ਹਾਂ ਨਹੀਂ,
ਉਹ ਮੈਂ ਦੇਖੀ ਮੈਂ ਕਿਹਾ ਦੇਖੀ ਸਹੀ, ਪੈਸਾ ਤਾਂ ਲੱਗ ਗਿਆ।
ਹੁਣ ਗੱਡੀ ਹੁਣ ਗੱਡੀ ਦੇਖੂਗੇ ਵੀ ਗੱਡੀ ਹੈ।
ਵੀਰ ਕਹਿੰਦਾ ਵੀ ਨਹੀਂ, ਮਾੜਾ ਜਿਹਾ ਡਰ ਲੱਗਦਾ, ਹੁਣ ਭਜਾ ਕੇ ਦੇਖਣੀ ਹੈ।
ਹੂੰ
ਉਹ ਨਹੀਂ, ਹੁਣ ਗੱਡੀ ਲੱਗਦੀ ਹੈ ਨਾ, ਪਹਿਲਾਂ ਗੱਡੀ ਨਹੀਂ ਸੀ ਲੱਗਦੀ।
ਹਾਂ, ਇਹਦਾ ਹੈ ਫਰਕ।
ਹਾਂ ਛੋਟੇ ਹੈ ਟੌਰ ਨੇ ਮਾਰ ਲਿਆ, ਚਾਰ ਸਾਲ ਹੋਰ ਕੱਢ ਦਿੰਦੇ, ਹੁਣ ਟੌਰ ਹੋ ਗਿਆ ਕਹਿੰਦਾ ਮੇਰਾ। ਫੇਰ ਹਾਂਜੀ,
ਅੰਕਲ ਆਏ ਦੱਸ ਤੂੰ ਵੀ ਨਵੀਂ ਚੀਜ਼ ਵਧੀਆ ਕਿ ਵੀ ਪੁਰਾਣੀ, ਜੇ ਟਾਇਰ ਟੂਰ ਪਾਉਣੇ ਆ?
ਇਹ ਤਾਂ ਚੰਗੀ ਕੰਪਨੀ ਵਧੀਆ ਨਵੀਂ ਆ, ਠੀਕ ਹੈ ਜੀ, ਵਧੀਆ ਪਾਈ ਹੈ ਬਾਈ ਨੇ।
ਹਾਂ ਵੀ ਇੱਕ ਵਾਰ ਪਵਾ ਲਓ, ਵਧੀਆ ਪਵਾ ਲਓ, ਬਾਰ ਬਾਰ ਕੇ ਹੂੰ
ਅਸੀਂ ਤਾਂ ਬੋਲੇ ਨਹੀਂ ਹੈਗੇ ਜਮਾਂ ਹੀ, ਡਾਕਟਰ ਵੀ ਨਹੀਂ ਬੋਲਿਆ ਵਿਚਾਰਾ, ਇਹਦੇ ਪਰ ਛੱਡਤੀ ਤੁਹਾਡੇ ਸਾਥ ਵੀ ਪਾ ਦੇ ਭਾਈ ਜਿਹੜੇ ਤੁਹਾਨੂੰ ਚੰਗੇ ਲੱਗਦੇ ਆ।
ਚੌਕੜਾ
ਰੋਜ਼ ਦਾ ਕੰਮ ਚੌਕੜਾ ਹੀ ਪਵਾਤਾ ਜੀ।
ਹੂੰ ਚੌਕੜਾ ਵੀ ਬਾਈ, ਇਹ ਜਿਹੜੇ ਬੜੀਆਂ ਗੱਡੀਆਂ ਨੇ ਇਹਨਾਂ ਦਾ ਫਿਰ ਚੌਕੜਾ ਵੀ ਵਧੀਆ ਪੈਂਦਾ, ਤਗੜਾ ਪੈਂਦਾ, ਮਹਿੰਗਾ ਹੀ ਪੈਂਦਾ।
ਹਾਂ, ਚੌਂਹਠ ਹਜ਼ਾਰ ਰੁਪਈਏ ਦੇ ਕਹਿੰਦਾ, ਸੋਲਾਂ ਹਜ਼ਾਰ ਦਾ ਇੱਕ ਟਾਇਰ ਆ, ਚੌਂਹਠ ਹਜ਼ਾਰ ਰੁਪਈਏ ਲੱਗ ਗਿਆ।
ਬੱਲਾ ਬੱਲਾ, ਵਾਹ ਜੀ ਵਾਹ। ਦੇਖੋ, ਕਰੋ ਚੈੱਕ।
ਜੇ ਹੁਣ ਊਂਠ ਲਿਆ ਤਾਂ ਫਿਰ ਦਰਵਾਜ਼ੇ ਤੋਂ ਉੱਚੇ ਕਰਨੇ ਪੈਣੇ ਆ।
ਹਾਂ ਗੱਲ ਤਾਂ ਆਹ ਹੈ, ਟਾਇਰ ਤਾਂ ਦਸ ਦਾ ਵੀ ਮਿਲਦਾ, ਨੌ ਦਾ ਵੀ ਮਿਲਦਾ।
ਗੱਲ ਸਿਰੇ ਹੀ ਮਾਰੀ, ਕਹਿੰਦਾ ਜੇ ਹੁਣ ਲਿਆ ਦਰਵਾਜ਼ੇ ਉੱਚੇ ਕਰ ਲੈਣਾ ਨੇ
ਤੇ ਹਾਂ, ਇਹ ਊਂਟ ਨੇ ਕਿਤੇ ਸਾਲੇ ਨੇ ਹੁਣ ਛੋਟੇ ਜਿਹੇ ਨੂੰ ਲੱਗਣਾ। ਹਾਂ,
ਦਰਵਾਜ਼ੇ ਤੋਂ ਉੱਚੇ ਕਰਨੇ ਪੈਣੇ ਆ।
ਉਹ ਕੰਮ।
ਫੇਰ ਜੇ ਕੰਬਾਈਨ ਲਿਆਉਂਦੇ ਦਰਵਾਜ਼ਾ ਪੱਚੀ ਫੁੱਟ ਦਾ ਚਾਹੀਦਾ, ਉਧਰ ਸਾਲੀ ਮਸ਼ੀਨ ਆ ਜਾ, ਉਧਰ ਦਰਵਾਜ਼ਾ ਚੌਦਾਂ ਫੁੱਟ ਦਾ ਹੋਵੇ, ਫੇਰ ਵੜ ਜੂ।
ਹੂੰ ਬਣਨੀ ਨੀ ਗੱਲ ਨਾ,
ਸਰਦਾਰ ਜੀ ਪੱਚੀ ਫੁੱਟ ਦਾ ਦਰਵਾਜ਼ਾ, ਮਸ਼ੀਨ ਤਾਂ ਗੇੜੇ ਦੰਦੀ ਫਿਰ ਬਗਲ ਚ।
ਤਾਂ ਹੀ ਲਵਾਇਆ ਕਰ, ਤਾਂ ਹੀ ਲੱਗਿਆ, ਤਾਂ ਹੀ ਲੱਗਿਆ ਨਾ।
ਮਨ ਚ ਹੈਗੇ ਤਾਂ ਹੀ ਲਵਾਇਆ ਜਾਂਦਾ।
ਹਾਂ, ਮਨ ਚ ਹੈਗੀ ਆ। ਆ ਵੀ ਚੀਜ਼ ਵਧੀਆ ਵਧੀਆ ਬਾਈ, ਜਿਹੜੀ ਮਸ਼ੀਨ ਹੈ ਇਹਨਾਂ ਕੋਲ। ਲਓ ਜੀ ਬਾਈ, ਅਰਜਨ ਵੈਲੀ ਖੜਾ ਇੱਕ ਇੱਧਰ, ਇਹਨੂੰ ਰੇਡੀਅਲ ਟਾਇਰ ਪਵਾਏ ਆ, ਸਾਨੂੰ ਫਰਕ ਦਿਖਾ ਰਹਿੰਦੇ ਆ।
ਆਹ ਟਾਇਰ ਪਵਾਉਣੇ ਤੇ ਅਸੀਂ ਆਹ ਜੇ ਕਿਤੇ ਆਹ ਟਾਇਰ ਹੁੰਦਾ ਸਰਦਾਰ ਜੀ ਇੱਕੀ ਹਜ਼ਾਰ ਰੁਪਈਆ, ਨਾਲੇ ਦੁਨੀਆ 'ਚ ਨੌ ਗੂੰਜਦਾ।
ਹਾਂ ਅੰਕਲ, ਆਹ ਰੇਡੀਅਲ ਨਜ਼ਾਰਾ ਆ ਜਾਣਾ ਤਾਂ ਇੱਕੀ ਹਜ਼ਾਰ ਰੁਪਏ ਆਉਣਾ ਤਾਂ।
ਢਾਈ ਮਿੰਟ 'ਚ ਟਰੈਕਟਰ ਨੂੰ ਸਿਰੇ ਲਾ ਦੇਣਾ ਜਿੰਨਾ ਜ਼ੋਰ ਅਰਜਨ ਦੇ।
ਆਹ ਦੇਖੋ ਰੇਡੀਅਲ ਟਾਇਰ ਬਾਈ, ਟੌਰ ਹੈਗੀ ਰੇਡੀਅਲ ਟਾਇਰ ਦੀ।
ਉਹ ਟੌਰ ਆ ਜਿਹੜਾ ਆਪਣੇ ਨੇ ਸਲਿੱਪ ਕੱਢਿਆ ਉੱਥੇ ਗੇੜੇ ਖਾਈ ਗਏ ਨੇ, ਤਾਂ ਸਕਿੰਟ ਹੁੰਦੇ ਕਿਆ ਯਾਰ।
ਉਹ ਅੰਕਲ ਚੌੜਾ ਤਾਂ ਕੁਛ ਨਹੀਂ, ਪੰਦਰਾਂ ਦਾ ਟਾਇਰ ਜੇ ਆਪਾਂ ਪੰਦਰਾਂ ਦਾ ਪਵਾਈਏ ਕੋਈ ਫਰਕ ਨਹੀਂ।
ਨਾ ਨਾ ਪੰਦਰਾਂ ਦੀ ਪੈਣਾ। ਹਾਂ, ਆਪਣੇ ਜਿਹੜੇ ਆਹ ਅਰਜਨ ਆ ਇਹਦਾ ਮਗਰਾੜ ਛੋਟਾ, ਜਿਹੜੇ ਆਪਣੇ ਵਾਲੇ ਉਹਦਾ ਮਗਰਾੜ ਬੜਾ, ਉਹ ਤਾਂ ਦੋ ਹੀ ਆ।
ਅੱਛਾ,
ਦੇਖ ਇੱਧਰ ਦੇਖ ਲੈ, ਲੈ ਥੋੜਾ ਛੇ ਸੌ ਪੰਜ ਹੈ
ਇਹ ਮਹਿੰਦਰਾ ਏ, ਇਹਦਾ ਫਰਕ ਹੈ।
ਦੋ ਗਿੱਠ ਇੱਧਰ ਲੈ ਉਰੇ ਮੇਣਾ, ਆਪਣੇ ਵਾਲੇ ਤਾਂ ਇੰਨਾ ਤੇਰੇ ਵਾਲੇ ਚ ਦੇਖਣਾ ਹੀ ਨਹੀਂ ਹੈਗਾ।
ਹਾਂ
ਆਹ ਲੈ ਆਪਣੇ ਤਾਂ ਇੰਨਾ ਕੁ ਦੇਖਣਾ।
ਹਾਂ, ਰੇਡੀਅਲ ਟਾਇਰ ਬਾਈ ਕਰੋ।
ਚੱਲ ਪੁੱਛਦੇ ਆ ਬਾਈ ਨੂੰ।
ਦੋ ਟਾਇਰ ਪੈ ਗਏ ਜੀ, ਦੋ ਪੈ ਗਏ ਜੀ।
ਦੋ ਪੈ ਗਏ ਅੰਕਲ। ਅੰਕਲ ਟਾਇਰਾਂ ਦਾ ਗੜ ਇਹ ਗੜੇ ਹਵਿੰਦਰ ਬਾਈ ਕਿੰਨਾ ਕੁ ਪੈਂਦੇ?
ਟਾਇਰ ਦਾ ਹਰਵਿੰਦਰ ਕੋਈ ਰੇਟ ਨਹੀਂ ਪੁੱਛਦਾ, ਆ ਕੇ ਟਰੈਕਟਰ ਖੜਾ ਦਿੰਦੇ, ਅੰਦਰ ਵੜ ਜਾਂਦੇ ਆ। ਬਾਈ ਪਰ ਇੰਨਾ ਭਰੋਸਾ ਹੈ।
ਨਵੇਂ ਹੀ ਆਉਂਦੇ ਆ। ਹਰਜੀਤ ਬਾਈ ਦੇ ਗਾਣੇ ਕਹਿੰਦਾ ਨਵੇਂ ਟਰੈਕਟਰ ਆਉਂਦੇ ਆ, ਗੁਰਦੁਆਰੇ ਬਾਅਦ ਚ ਜਾਂਦੇ, ਫਿਰ ਉਰੇ ਆਉਂਦੇ ਆ ਟਾਇਰ ਪਾਉਣ, ਉਹ ਕੰਮ ਹੈ।
ਪਹਿਲਾਂ ਉਹਦੇ ਆਉਂਦੇ ਹਾਰ ਪਾ ਕੇ। ਪਾਰਟੀ ਹੋ ਗਈ ਅੱਜ ਨਰਸਾ ਪੰਨੀ।
ਪਾਰਟੀ ਹੋ ਗਿਆ ਅੰਕਲ, ਠੰਡਾ ਮਿਲੂਗਾ?
ਠੰਡਾ ਵੀ, ਰਸਗੁੱਲੇ ਵੀ, ਸਾਰਾ ਕੁਛ। ਹੱਥ ਹੋ ਗਈ ਕੱਲਾ ਠੰਡਾ।
ਦਬਦਾ ਕਿਤੇ। ਅਰੇ ਮਾਂ ਦੀ ਵੈਰਾਈਟੀ ਵੀ ਬਹੁਤ ਆ ਬਾਈ ਉਰੇ।
ਅਮਨ ਆ ਜਾ ਓਏ।
ਆ ਗਈ ਆ ਗਿਆ। ਕਈ ਤਰ੍ਹਾਂ ਦੇ ਟਾਇਰ ਕੱਢੇ ਤੇ ਬਾਈ ਹਰਜੀਤ ਬਾਈ ਨੇ ਦੇਖੇ ਤੇ। ਲਓ ਜੀ ਬਾਈ ਦੇਖੋ ਰੇਡੀਅਲ ਟਾਇਰ, ਇੱਧਰ ਸੋਲਾਂ ਦੇ ਤੇ ਇੱਧਰ ਪੰਦਰਾਂ ਦੇ। ਪੰਦਰਾਂ ਦੀ ਆਹ ਗੁੱਡੀ ਆ ਬਾਈ, ਸੋਲਾਂ ਵਾਲੇ ਜ਼ਿਆਦਾ ਜੱਚੇ ਮੈਨੂੰ ਪੰਦਰਾਂ ਵਾਲੇ ਗਿੱਲ ਤੇ। ਲਓ ਜੀ ਬਾਈ ਆਹ ਟਾਇਰਾਂ ਦਾ ਵੀ ਸੌਦਾ ਮਾਰ ਲਿਆ ਅੰਕਲ।
ਇਹ ਜੀ ਕਿਸੇ ਨੇ ਜੀਪ ਦੇ ਕਢਾਏ ਤੇ ਟਾਇਰ ਜਮੇ ਹੀ ਨਵੇਂ ਆ, ਸਾਡੇ ਘਸ ਗਏ ਤੇ ਪਿੰਡ।
ਅੱਛਾ
ਫਿਰ ਮੈਂ ਜੱਗੇ ਨੂੰ ਫੋਨ ਕਰਿਆ ਵੀ ਬਾਈ ਪੰਜ ਹਜ਼ਾਰ ਦੇ ਕਹਿੰਦਾ ਟਾਇਰ ਵੈਸੇ ਠੀਕ ਆ ਇਹ।
ਸੌਦਾ ਮਾ ਸੌਦਾ ਵੱਜ ਗਿਆ ਆਪਣਾ।
ਸੌਦਾ ਲੈ ਲੈ ਜੀ, ਬਸ ਸੌਦਾ ਗਿਆ।
ਆ ਵੀ ਲੈ ਲੈ ਬਾਈ ਅਰਜਨ ਵੈਲੀ ਵਾਸਤੇ ਟ੍ਰਾਇੰਗੂਲਰ ਕੰਪਨੀ ਦੇ।
ਹਾਂ ਜੀ, ਰੀਜਨਲ ਕੰਪਨੀਆਂ ਨਾਲ ਅੱਗੇ ਤਾਂ ਐਮ ਆਰ ਐਲ ਤੇ ਜਾਣੀ ਨਹੀਂ ਕਿਤੇ ਹੈਗੀ। ਬਹੁਤ ਵਧੀਆ।
ਇਹ ਵੀ ਅਸੀਂ ਸੌਦਾ ਮਾਰ ਲਿਆ, ਹੁਣ ਗੱਡੀ ਮੈਂ ਵੀ ਲੱਦ ਲੈਣੇ। ਗੱਡੀ ਦਾ ਕੰਮ ਹੋ ਗਿਆ ਅੰਕਲ ਆਪਣੀ ਦਾ, ਚੱਲੀਏ ਫਿਰ।
ਗੱਡੀ ਦਾ ਕੰਮ ਹੋ ਗਿਆ ਜੀ। ਹਾਂ ਜੀ, ਆਹ ਘਸੇ ਹੋਏ ਤੇ ਜੀ, ਇਹ ਨਹੀਂ ਆਪਾਂ ਇਹ ਜ਼ਿਆਦਾ ਘਸੇ ਵੇ ਤੇ ਉਹ ਤਾਂ ਜਮਾਂ ਹੀ ਜੋੜਾ ਨਵਾਂ।
ਇਹ ਜਰਾ ਘਸੇ ਵੇ ਤੇ ਰੇਡੀਅਲ ਟਾਇਰ ਆ ਬਾਈ।
ਪੰਦਰਾਂ ਹਜ਼ਾਰ ਦੇ ਟਾਇਰਾਂ ਬਾਈ ਨੇ ਦੇ ਤੇ ਇੱਕ
ਹਾਂ ਰੇਡੀਅਲ ਟਾਇਰ ਆ, ਉੱਦਾਂ ਮਹਿੰਗੇ ਤੇ ਬਸ ਯਾਰੀ ਦੋਸਤੀ ਕਰਕੇ ਬਾਈ ਨੇ ਫਿਰ ਵੀ ਠੀਕ ਲਾਤੇ।
ਪਹਿਲਾਂ
ਲਓ ਜੀ ਬਾਈ ਟਾਇਰ ਪੈ ਗਏ ਤੇ ਘਰ ਨੂੰ ਜਾਣ ਦੀ ਤਿਆਰੀ ਹੈ। ਬਾਈਆਂ ਨੇ ਵੀ ਪਵਾ ਤੇ ਇੱਧਰ ਐਮ ਆਰ ਐਫ ਦੇ ਦਿਹਾੜੀ ਦਾ
ਦਿਹਾੜੀ ਉਹ ਲੱਗ ਗਈ। ਆਹ ਦੇਖ ਬਾਈ ਨੇ ਪਾ ਲਏ ਬੀ ਕੇ ਟੀ ਗ੍ਰਿਪ ਵਾਲੇ ਟਾਇਰ ਹੈ ਰੇਡੀਅਲ।
ਰੇਡੀਅਲ। ਲੈ ਵੀ ਅੰਕਲ ਦੇਖਤਾ ਹੁਣ ਆਪਣੀ ਗੱਡੀ।
ਗੱਡੀ ਬਣ ਗਈ ਜੀ ਐ ਟੌਪ। ਟਰੈਕਟਰ ਇੱਧਰ ਨੂੰ ਜਾਣਾ ਹੈ।
ਲਓ ਜੀ ਬਾਈ ਘਰ ਪਹੁੰਚ ਗਏ ਤੇ ਟਾਈਮ ਬਹੁਤ ਲੱਗ ਗਿਆ ਬਾਈ, ਦਿਹਾੜੀ ਫੁੱਟ ਜਾਂਦੀ ਹੈ ਟਾਇਰ ਪਾਉਣ ਜਾਈਏ, ਚਾਹੇ ਗੱਡੀ ਦੇ ਪਵਾ ਲਓ ਚਾਹੇ ਮੋਟਰਸਾਈਕਲ 'ਤੇ ਪਵਾ ਲਓ, ਕਿਉਂਕਿ ਟਰੈਕਟਰ ਬਹੁਤ ਆਉਂਦੇ ਉੱਥੇ ਬਾਈ। ਕੰਮ ਬਾਈ ਦਾ ਵਧੀਆ ਚੱਲਦਾ ਏ, ਤਾਂ ਕਰਕੇ ਵੀ ਚਾਲ ਜੀ ਬਣੀ ਰਹਿੰਦੀ, ਦਿਹਾੜੀ ਫੁੱਟ ਜਾਂਦੀ ਹੈ। ਤੇ ਹੁਣ ਆਪਾਂ ਨੇ ਪੰਮੂ ਨਾਲ ਹੀ ਗਏ ਨਾਨਕੇ ਨੂੰ ਅੱਜ। ਗੱਡੀ ਇੱਧਰ ਕਰਨੀ ਹੈ ਤੇ ਟਰੈਕਟਰ ਪਰਲੀ ਸਾਈਡ ਕਰਨਾ ਹੈ।
ਕਿਉਂਕਿ ਗੱਡੀ ਦੀ ਜਗ੍ਹਾ ਇੱਧਰ ਹੈ, ਫਿਰ ਆਪਾਂ ਕੱਪੜਾ ਪਾ ਲੈਣਾ, ਨਹੀਂ ਫਿਰ ਧੁੱਪ ਰੰਗ ਅੜਾ ਦਿੰਦੀ ਹੈ। ਇੱਕ ਜਾਂ ਨਿਆਣੇ ਆਉਂਦੇ ਬਾਈ, ਨਾਲ ਖਹਿ ਕੇ ਆਉਂਦੇ, ਝਰੀਟਾਂ ਪਾਉਣ ਦਾ ਡਰ ਆ। ਟਾਇਰ ਆਪਣੇ ਗੱਡੀ ਦੇ ਵੀ ਬਾਈ ਨਵੇਂ ਤੇ ਚਾਰੇ ਦੇਖੋ, ਹੁਣੇ ਪਾਏ ਤੇ ਉਹਨਾਂ ਨੇ ਬਾਈ ਇਹਨਾਂ ਨੇ ਚਾਰੇ ਟਾਇਰ ਨਵੇਂ ਆ। ਇਹ ਵੀ ਰੇਡੀਅਲ ਟਾਇਰ ਆ ਬਾਈ। ਬਾਕੀ ਆ ਟਰੈਕਟਰ ਦੇ ਪਏ ਤੇ ਯਾਰ, ਇਹ ਵੀ ਨਵੇਂ ਤੇ ਆਪਾਂ ਨੇ ਬੀਕੇਟੀ ਦੇ ਕਮਾਂਡਰ। ਵੈਸੇ ਰੇਡੀਅਲ ਟਾਇਰ ਜ਼ਿਆਦਾ ਵਧੀਆ ਹੈ, ਰੇਡੀਅਲ ਪਵਾ ਲੈਂਦੇ ਆਪਾਂ ਜ਼ਿਆਦਾ, ਉਹ ਵੀ ਵਧੀਆ ਰਹਿਣੇ ਤੇ। ਚਲੋ ਹੁਣ ਇਹ ਪੈ ਗਏ, ਇਹ ਵਧੀਆ।